ਦਿਨ ਦਿਹਾੜੇ ਸਾਬਕਾ ਤਹਿਸੀਲਦਾਰ ਦੇ ਘਰ ਬਾਹਰ ਲੱਗਾ ਡਰਾਈਵਰ ਦਾ ਮੋਟਰਸਾਈਕਲ ਚੋਰੀ ਹੋ ਜਾਂਦਾ ਹੈ। ਦਰਅਸਲ ਸ਼ਹਿਰ ਦੇ ਸ਼ੰਕਰ ਨਗਰ ਮੁਹੱਲੇ ਦਾ ਇਹ ਮਾਮਲਾ, ਜਿੱਥੇ ਸੀਨੀਅਰ ਭਾਜਪਾ ਆਗੂ ਤੇ ਸੇਵਾ ਮੁਕਤ ਤਹਿਸੀਲਦਾਰ ਯਸ਼ਪਾਲ ਕੁੰਦਲ ਦੇ ਡਰਾਈਵਰ ਮਨਦੀਪ ਸਿੰਘ ਦਾ ਮੋਟਰਸਾਈਕਲ ਦਿਨ ਦਿਹਾੜੇ ਚੋਰੀ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਮਨਦੀਪ ਦਾ ਸਪਲੈਂਡਰ ਮੋਟਰਸਾਈਕਲ ਸੇਵਾ ਮੁਕਤ ਤਹਿਸੀਲਦਾਰ ਤੇ ਭਾਜਪਾ ਆਗੂ ਦੇ ਘਰ ਬਾਹਰ ਲੱਗਿਆ ਸੀ ਤੇ ਮੋਟਰਸਾਈਕਲ ਚੋਰੀ ਕਰਨ ਵਾਲੇ ਨੌਜਵਾਨ ਦੀ ਤਸਵੀਰ ਵੀ ਘਰ ਬਾਹਰ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ। ਯਸ਼ਪਾਲ ਕੁੰਡਲ ਨੇ ਦੱਸਿਆ ਕਿ ਉਹਨਾਂ ਦਾ ਡਰਾਈਵਰ ਮਨਦੀਪ ਸਿੰਘ ਉਹਨਾਂ ਦੇ ਘਰ ਆਇਆ ਸੀ। ਉਸਨੇ ਆਪਣਾ ਸਪਲੈਂਡਰ ਮੋਟਰਸਾਈਕਲ ਘਰ ਦੇ ਬਾਹਰ ਲਗਾ ਦਿੱਤਾ। ਕੁਝ ਦੇਰ ਬਾਅਦ ਜਦੋਂ ਉਹ ਘਰ ਆਏ ਤਾਂ ਮੋਟਰਸਾਈਕਲ ਉੱਥੇ ਨਹੀਂ ਸੀ। ਸੀਸੀਟੀਵੀ ਵੇਖਣ ਤੋਂ ਪਤਾ ਲੱਗਿਆ ਕਿ ਦੋ ਨੌਜਵਾਨ ਸ਼ੱਕੀ ਹਾਲਾਤਾਂ ਦੇ ਵਿੱਚ ਗਲੀ ਦੇ ਵਿੱਚ ਘੁੰਮਦੇ ਨਜ਼ਰ ਆਏ ਤੇ ਪਿੱਛੋਂ ਚੈੱਕ ਕਮੀਜ਼ ਪਹਿਨੇ ਇੱਕ ਨੌਜਵਾਨ ਕੈਮਰੇ ਦੇ ਵਿੱਚ ਵਿਖਾਈ ਦਿੱਤਾ, ਜਿਸਨੇ ਮੋਟਰਸਾਈਕਲ ਦਾ ਲੌਕ ਖੋਲ੍ਹਿਆ ਤੇ ਚੋਰੀ ਕਰਕੇ ਰਫੂ ਚੱਕਰ ਹੋ ਗਿਆ। ਤਾਂ ਫਿਲਹਾਲ ਇਸ ਦੀ ਸ਼ਿਕਾਇਤ ਪੁਲਿਸ ਨੂੰ ਦੇ ਦਿੱਤੀ ਗਈ ਹੈ।
ਹਾਂਜੀ ਭਾਜੀ, ਕੀ ਗੱਲਬਾਤ ਹੋਈ ਸਾਰੀ?
ਕੱਲ 5/8/2025 ਨੂੰ ਮੇਰਾ ਡਰਾਈਵਰ ਆਮ ਦੀ ਤਰ੍ਹਾਂ ਮਨਦੀਪ ਸਿੰਘ ਆਪਣੀ ਬਾਈਕ ਸਪਲੈਂਡਰ ਮੋਟਰਸਾਈਕਲ ਤੇ ਘਰ ਆਇਆ ਸੀ ਤੇ ਗੇਟ ਦੇ ਬਾਹਰ ਇਹਨੇ ਆਪਣਾ ਮੋਟਰਸਾਈਕਲ ਲਾਇਆ ਸੀ। ਲਾ ਕੇ ਤੇ ਅਸੀਂ ਆਪਣੇ ਕਿਸੇ ਕੰਮ ਵਾਸਤੇ ਬਾਹਰ ਚੱਲ ਗਏ। ਜਦ ਅਸੀਂ ਕੋਈ 5, 5:30 ਵਜੇ ਘਰ ਆਏ ਹਾਂ ਤੇ ਬਾਈਕ ਨਹੀਂ। ਫਿਰ ਤੇ ਬਾਈਕ ਦੇ ਉੱਪਰ ਘਰ ਦੇ ਬਾਹਰ ਕੈਮਰੇ ਵੀ ਲੱਗੇ ਦੇ ਆ। ਫਿਰ ਆਪਾਂ ਕੈਮਰੇ ਚੈੱਕ ਕੀਤੇ, ਉਹਦੇ ਵਿੱਚ ਦੋ ਬੰਦੇ ਪਹਿਲਾਂ ਸ਼ੱਕੀ ਹਾਲਤ ਵਿੱਚ ਫਿਰਦੇ ਰਹੇ। ਫਿਰ ਇੱਕ ਬੰਦਾ ਆ ਕੇ ਤੇ ਉਹਨੇ ਮੋਟਰਸਾਈਕਲ ਸਟਾਰਟ ਕੀਤਾ ਕਿਸੇ ਚੀਜ਼ ਨਾਲ ਖੋਲ੍ਹ ਕੇ ਤੇ ਉਹ ਉੱਥੋਂ ਚਲਾ ਗਿਆ।
ਕਿੱਦਾਂ ਮੂੰਹ ਮਾ ਲਪੇਟੇ ਦੇ ਤੇ ਪਤਾ ਲੱਗਿਆ ਸ਼ਕਲ ਉਹਦੀ?
ਹਾਂਜੀ?
ਸ਼ਕਲ ਉਹਨਾਂ ਦੀ ਲੱਭੀ ਕਿ ਮੂੰਹ ਮਾ ਲਪੇਟੇ?
ਨਹੀਂ, ਜਦੋਂ ਉਹਨੇ ਉਹ ਮੋਟਰਸਾਈਕਲ ਤੇ ਬੈਠਾ, ਉਦੋਂ ਮਤਲਬ ਉਹਦਾ ਮੂੰਹ ਨੰਗਾ ਸੀ। ਫਿਰ ਜਦੋਂ ਉਹ ਗਿਆ ਵਾ, ਉਹਨੇ ਆਪਣਾ ਮੂੰਹ ਢੱਕ ਲਿਆ।
ਦੋਵੇਂ ਇੱਕੋ ਮੋਟਰਸਾਈਕਲ ਤੇ ਬਹਿ ਗਏ?
ਨਹੀਂ, ਇਕੱਲਾ ਬੰਦਾ ਗਿਆ ਵਾ, ਦੂਜੇ ਜਿਹੜੇ ਉਹ ਪੈਦਲ ਤੁਰ ਕੇ ਚਲੇ ਗਏ।
ਕਿਹੜੇ ਰੰਗ ਦਾ ਮੋਟਰਸਾਈਕਲ ਕੀ?
ਮੋਟਰਸਾਈਕਲ ਬਲੈਕ ਰੰਗ ਦਾ ਸਪਲੈਂਡਰ, PB 06 Z 9351।
Police report ਕੀਤੀ?
ਅਸੀਂ ਪੁਲਿਸ ਰਿਪੋਰਟ ਫਿਰ ਉਸ ਤੋਂ ਬਾਅਦ ਅਸੀਂ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਲੈ ਕੇ ਤੇ ਥਾਣਾ ਸਿਟੀ ਪੁਲਿਸ ਨੂੰ ਇਨਫਾਰਮ ਕੀਤਾ ਤਾਂ ਐਪਲੀਕੇਸ਼ਨ ਉੱਥੇ ਦਿੱਤੀ।
ਕਿਹੜੇ ਮਹੱਲੇ ਆ ਸਾਰਾ ਹੋਇਆ?
ਸ਼ੰਕਰ ਨਗਰ ਗੁਰਦਾਸਪੁਰ, ਸਾਹਮਣੇ ਨਾਇਰਾ ਪੈਟਰੋਲ ਪੰਪ, ਤਿਬੜੀ ਰੋਡ, ਗੁਰਦਾਸਪੁਰ।
ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਨੇ ਆ ਵੀ ਪੰਜਾਬ ਦੇ ਵਿੱਚ ਜਿੱਦਾਂ ਲਾਅ ਐਂਡ ਸਥਿਤੀ ਹੈ ਤੇ ਬੜੀ ਮਾੜੀ ਹਾਲਾਤ ਨੇ ਤੇ।
ਵੇਖੋ, ਡਰਾਈਵਰ ਦੀ ਨੇ ਕਿੰਨਾ ਕੁ ਇਹ ਬੰਦਾ ਵਿਚਾਰਾ ਗਰੀਬ ਬੰਦਾ ਵਾ, ਇਹਦੀ ਬਾਈਕ ਮੈਂ ਪ੍ਰਸ਼ਾਸਨ ਪੁਲਿਸ ਨੂੰ ਬੇਨਤੀ ਕਰਾਂਗਾ ਵੀ ਇਹਨੂੰ ਜਲਦੀ ਤੋਂ ਜਲਦੀ ਲੱਭ ਕੇ ਦੇਣ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ India Crime News ਤੇ ਮੈਂ ਹਾਂ ਜਤਿੰਦਰ ਸੋਢੀ। ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤਿਕ, ਧਾਰਮਿਕ, ਸਮਾਜਿਕ, ਖੇਡਾਂ, ਮਨੋਰੰਜਨ ਅਤੇ ਬਾਲੀਵੁੱਡ ਨਾਲ ਜੁੜੀ ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ ਅਤੇ ਚੈਨਲ ਦੇ ਮਾਧਿਅਮ ਰਾਹੀਂ ਕ੍ਰਾਈਮ ਨਾਲ ਜੁੜੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਇਸੇ ਤਰ੍ਹਾਂ India Crime News ਹਰ ਖਬਰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ India Crime News.